ਸੁਰੱਖਿਆ ਦੇ ਮੱਦੇਨਜ਼ਰ ਸਮਰਾਲਾ ਪੁਲਿਸ ਨੇ ਫਲੈਗ ਮਾਰਚ ਕੱਢਿਆ, ਜਿਸ ਦੀ ਅਗਵਾਈ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਕੀਤੀ ਗਈ। ਇਸ ਮੌਕੇ ਐਸਐਸਪੀ ਅਮਨੀਤ ਕੌਂਡਲ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਫਲੈਗ ਮਾਰਚ ਦਾ ਮਕਸਦ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਹੈ। ਇਹ ਫਲੈਗ ਮਾਰਚ ਥਾਣਾ ਸਮਰਾਲਾ ਜੁਡੀਸ਼ੀਅਲ ਕੋਰਟ ਕੰਪਲੈਕਸ ਤੋਂ ਸ਼ੁਰੂ ਹੋ ਕੇ ਬਾਜ਼ਾਰਾਂ ਤੇ ਰਿਹਾਇਸ਼ੀ ਇਲਾਕੇ ਵਿੱਚੋਂ ਗੁਜ਼ਰਦਾ ਹੋਇਆ ਖਤਮ ਹੋਇਆ ਹੈ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਜ਼ਿਲ੍ਹੇ ਦੇ ਵਿੱਚ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ।
ਸਾਡੇ ਜੀ ਜਿਹੜੀ ਅੱਗੇ ਸਾਡੀ ਲੋਕ ਸਭਾ ਦੀ ਇਲੈਕਸ਼ਨਸ ਆ ਰਹੀਆਂ, ਉਹਦੇ ਮੱਦੇਨਜ਼ਰ ਅਸੀਂ ਰੈਗੂਲਰਲੀ ਕਿਸੇ ਨਾ ਕਿਸੇ ਸਬ ਡਿਵੀਜ਼ਨ 'ਚ ਇੱਕ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਦੇ ਤਹਿਤ ਫਲੈਗ ਮਾਰਚ ਕੱਢਦੇ। ਅੱਜ ਅਸੀਂ ਸਮਰਾਲਾ ਸਬ ਡਿਵੀਜ਼ਨ 'ਚ ਕੀਤਾ, ਜਿਹਦੇ 'ਚ ਮੇਰੇ ਨਾਲ ਐਸਪੀਡੀ, ਐਸਡੀਐਮ ਸਾਹਿਬ, ਡੀਐਸਪੀ ਸਮਰਾਲਾ ਤੇ ਜਿਹੜੇ ਸਾਡੇ ਬੀਐਸਐਫ ਦੇ ਅਸਿਸਟੈਂਟ ਕਮਾਂਡੈਂਟ ਆਏ ਹੋਏ ਆ ਤੇ ਸਾਡੀ ਜਿਹੜੀ ਦੋ ਪਲਟੂਨਸ ਮਿਲੀਆਂ ਹੋਈਆਂ ਸਾਨੂੰ ਸੀਏਪੀਐਫ ਦੀ, ਅਲੋਂਗ ਵਿਦ ਸਮਰਾਲਾ ਦੀ ਸਬ ਡਿਵੀਜ਼ਨ ਦੀ ਫੋਰਸ, ਇਹਨਾਂ ਦੇ ਦੋਨੋਂ ਐਸਐਚਓਸ, ਅਸੀਂ ਸਾਰੇ ਇੱਥੇ ਸ਼ਹਿਰ 'ਚ ਫਲੈਗ ਮਾਰਚ ਕੱਢਿਆ ਤੇ ਹੁਣ ਅਸੀਂ ਅੱਗੇ ਵੀ ਜਿਹੜੇ ਵੀ ਇੱਥੇ ਦੇ ਸੈਂਸਿਟਿਵ ਏਰੀਆਜ਼ ਹੈਗੇ, ਉੱਥੇ ਵੀ ਫਲੈਗ ਮਾਰਚ ਕੱਢਾਂਗੇ। ਤੇ ਸਾਡਾ ਮਕਸਦ ਇਹੀ ਹੈ ਕਿ ਜਿਹੜੇ ਲੋਕੀ ਸਿਟੀਜ਼ਨਸ ਹੈ ਖੰਨਾ, ਪੁਲਿਸ ਡਿਸਟ੍ਰਿਕਟ ਖੰਨਾ ਦੇ, ਉਹਨਾਂ ਨੂੰ ਇੱਕ ਮੈਸੇਜ ਹੀ ਕਨਵੇ ਕਰਨਾ ਹੈ ਕਿ ਜਿਹੜੇ ਅੱਗੇ ਇਲੈਕਸ਼ਨਸ ਆ ਰਹੇ ਆ, ਉਹਦੇ ਲਈ ਅਸੀਂ ਪੂਰੇ ਮੁਸਤੈਦੀ ਨਾਲ ਤਿਆਰ ਹੈਗੇ ਆ ਤੇ ਕੋਈ ਵੀ ਲਾਅ ਐਂਡ ਆਰਡਰ the situation ਨਹੀਂ ਕ੍ਰੀਏਟ ਹੋਣ ਦੇਵਾਂਗੇ। ਐਸਡੀਐਮ ਸਾਹਿਬ ਵੀ ਸਾਡੇ ਨਾਲ ਹੈਗੇ। ਇੱਕ ਮੈਸੇਜ ਹੀ ਅਸੀਂ ਕਨਵੇ ਕਰਨਾ ਹੈ ਕਿ we are there, we are available ਔਰ ਜਿਹੜੇ ਵੀ ਸ਼ਰਾਰਤੀ ਅਨਸਰ ਹੈ, ਉਹਨਾਂ ਤੇ ਪੂਰੀ ਨੱਥ ਪਾਈ ਜਾਏਗੀ। ਅਸੀਂ ਜਿਹੜੇ ਇੱਥੋਂ ਦੇ ਇਸ ਏਰੀਆ ਦੇ ਵੀ ਟਰਬਲ ਮੇਕਰ ਹੈ, ਉਹਨਾਂ ਨੂੰ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਤੇ ਵੀ ਜਿਹੜੀ ਪ੍ਰੀਵੈਂਟਿਵ ਐਕਸ਼ਨ ਹੁੰਦਾ ਉਹ ਲਿਆ ਹੋਇਆ ਹੈ ਔਰ ਨਾਲ ਦੇ ਨਾਲ ਜੋ ਵੀ ਸਾਨੂੰ ਕੋਈ ਵੀ ਇਲੈਕਸ਼ਨ ਰਿਲੇਟਡ ਵੀ ਕੰਪਲੇਂਟਸ ਆ ਰਹੀਆਂ, ਅਸੀਂ ਇਮੀਡੀਏਟਲੀ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ।
ਮੈਡਮ, ਇਹ ਸ਼ਹਿਰ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਇਹ ਸੱਚ ਜਿਹੜਾ ਹੈਗਾ?
ਹਾਂਜੀ, ਜਿਹੜੇ ਵੀ ਜੀ ਸਮਰਾਲਾ ਏਰੀਆ ਦੇ ਕੁਛ ਇਸ ਤਰ੍ਹਾਂ ਦੇ ਸ਼ਰਾਰਤੀ ਏਰੀਆਜ਼ ਹੈ, ਉੱਥੇ ਅੱਜ ਅਸੀਂ ਜਾਵਾਂਗੇ। ਫਿਲਹਾਲ ਅਸੀਂ ਜਿਹੜਾ ਸ਼ਹਿਰ ਹੈ, ਉੱਥੇ ਫਲੈਗ ਮਾਰਚ ਕੱਢਿਆ ਤੇ ਅਸੀਂ ਅੱਗੇ ਕੰਟੀਨਿਊ ਕਰਾਂਗੇ।
ਦੇਖੋ, ਜਿਵੇਂ ਆਨਰੇਬਲ ਐਸਐਸਪੀ ਮੈਮ ਨੇ ਦੱਸਿਆ ਸੀ, ਕੌਨਫੀਡੈਂਸ ਬਿਲਡਿੰਗ ਜਿਹੜਾ ਮੇਜਰਿੰਗ ਹੈਗਾ, ਬਿਲਡਿੰਗ ਬੰਦਿਆਂ ਨੂੰ, ਲੋਕਾਂ ਨੂੰ ਫ੍ਰੀ ਐਂਡ ਫੇਅਰ ਪੋਲ ਕਰਨ ਵਾਸਤੇ ਜਿਹੜਾ ਹੈਗਾ ਉਤਸ਼ਾਹਿਤ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਅਸੀਂ ਮਾਛੀਵਾੜਾ ਦੇ ਵਿੱਚ ਵੀ ਫਲੈਗ ਮਾਰਚ ਡੀਐਸਪੀ ਸਾਹਿਬ ਦੇ ਨਾਲ ਕੀਤਾ ਸੀ। ਜਿਹੜੇ ਕਿ ਸਾਡੇ ਕ੍ਰਿਟੀਕਲ ਬੂਥ ਹੈਗੇ ਨੇ, ਨੌ ਜਿਹੜੇ ਵਲਨਰੇਬਲ ਬੂਥ ਨੇ ਸਮਰਾਲਾ ਦੇ, ਉਹਨਾਂ ਦੇ ਵਿੱਚ ਅਸੀਂ ਹਰ ਇੱਕ ਬੂਥ ਵਿੱਚ ਉੱਥੇ ਜਾਵਾਂਗੇ। ਮਾਛੀਵਾੜਾ ਅਸੀਂ ਜਾ ਆਏ ਹਾਂ। ਅੱਜ ਲੋਕਲ ਐਸਐਸਪੀ ਮੈਮ ਦੀ ਅਗਵਾਈ ਹੇਠ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਹਰ ਇੱਕ ਉਸ ਬੂਥ ਤੇ ਜਾਇਆ ਜਾਏਗਾ ਜਿਹੜਾ ਕਿ ਬੂਥ ਜਿਹੜਾ ਹੈਗਾ ਜਿੱਥੇ ਕਿ ਟਰਬਲ ਮੇਕਰ ਹੈਗੇ ਨੇ। 107/51 ਥੱਲੇ ਜਾਂ ਪ੍ਰੀਵੈਂਟਿਵ ਮੈਜ਼ਰ ਥੱਲੇ ਆਪਣੇ ਕੋਲ ਮੇਰੇ ਕੋਲ ਕਲੰਦਰ ਵੀ ਆ ਗਏ ਨੇ, ਉਹਨਾਂ ਨੂੰ ਗੁੱਡ ਕੰਡਕਟ ਲਈ ਬਾਉਂਡ ਵੀ ਕੀਤਾ ਗਿਆ ਹੋਵੇ ਤੇ ਫ੍ਰੀ ਐਂਡ ਫੇਅਰ ਪੋਲ ਕਰਾਵਾਂਗੇ। ਜਿਹੜਾ ਹਿਸਟਰੀ ਵੀ ਇੱਥੋਂ ਦੀ ਇਹੋ ਹੀ ਹੈ, ਅੱਜ ਤੱਕ ਜਿਹੜਾ ਸਮਰਾਲੇ 'ਚ ਕੋਈ ਵੀ ਇੱਦਾਂ ਦਾ ਇਨਸੀਡੈਂਟ ਨਹੀਂ ਹੋਈ ਤੇ ਆਸ ਕਰਦੇ ਹਾਂ ਅੱਗੋਂ ਵੀ ਨਹੀਂ ਹੋਏਗਾ। ਧੰਨਵਾਦ।